ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan ਅਤੇ ਸੁਨੀਲ ਬੱਲਨ ਐਡਵੋਕੇਟ YouTube channel. Sidhu Moosewala, ਜਿਨ੍ਹਾਂ ਦੇ ਗੀਤਾਂ ਦੇ ਬੋਲ ਵੀ ਅਕਸਰ ਚਰਚਾ ਦੇ ਵਿੱਚ ਰਹਿੰਦੇ ਨੇ, ਫਿਰ ਚਾਹੇ ਉਹ ਕਿਸੇ ਚੀਜ਼ ਦੇ ਬਾਰੇ ਗੱਲ ਕੀਤੀ ਹੋਵੇ ਜਾਂ ਫਿਰ ਕਿਸੇ ਸ਼ਖਸ ਬਾਰੇ। ਤੇ ਇਸੇ ਤਰ੍ਹਾਂ ਹੀ ਪਿਛਲੇ ਦਿਨੀ ਗੀਤ ਰਿਲੀਜ਼ ਹੁੰਦਾ ਹੈ ਲੌਕ, ਜਿਸ ਦੇ ਵਿੱਚ ਇੱਕ ਅਜਿਹਾ ਸ਼ਬਦ ਸੀ ਜਿਸ ਨੂੰ ਕਿ ਹਰ ਇੱਕ ਨੂੰ ਸਰਚ ਕਰਨ ਦੇ ਲਈ ਮਜਬੂਰ ਕੀਤਾ। ਉਹ ਸ਼ਬਦ ਸੀ ਘਰ ਤੈਨੂੰ ਵੀ ਨਹੀਂ ਰਹਿਣ ਦਿੰਦੇ ਅਸੀਂ। ਤੇ ਕੌਣ ਪੀਓ ਹੁੰਦਾ ਹੈ ਤੇ ਪੀਓ ਦੀ ਫੁੱਲ ਫਾਰਮ ਕੀ ਹੈ, ਪੀਓ ਦਾ ਮਤਲਬ ਕੀ ਹੈ ਤੇ ਪੀਓ ਸ਼ਬਦ ਕੀ ਮਾਇਨੇ ਰੱਖਦਾ ਹੈ, ਇਸ ਦੇ ਬਾਰੇ ਹਰ ਕੋਈ ਜਾਣਨਾ ਚਾਹੁੰਦਾ ਹੈ। ਪਰ ਪੀਓ ਸ਼ਬਦ ਅਜਿਹਾ ਹੈ ਜਿਸ ਦੀ ਕਹਿ ਸਕਦੇ ਹਾਂ ਸਟੀਕ ਜਾਣਕਾਰੀ ਇੰਟਰਨੈਟ ਤੇ ਉਪਲਬਧ ਨਹੀਂ ਹੈ। ਮਿਸਗਾਈਡ ਕਾਫੀ ਸਾਈਟਾਂ ਤੇ ਲੋਕ ਹੋਏ ਵੀ ਨੇ, ਕਿਉਂਕਿ ਸ਼ਬਦ ਨੂੰ ਹੋਰ ਤਰੀਕੇ ਨਾਲ ਐਕਸਪਲੇਨ ਕੀਤਾ ਗਿਆ, ਪਰ ਇਸ ਦੀ ਅਸਲ ਜਾਣਕਾਰੀ ਉਹੀ ਦੇ ਸਕਦਾ ਹੈ ਜੋ ਇਸ ਸ਼ਬਦ ਦੇ ਨਾਲ ਜੁੜਿਆ ਹੋਵੇ, ਇਸ ਸ਼ਬਦ ਦੇ ਨਾਲ ਹਰ ਰੋਜ਼ ਜੋ ਇਤਫਾਕ ਰੱਖਦਾ ਹੋਵੇ। ਤੇ ਇਸ ਲਈ ਇਸ ਸ਼ਬਦ ਦੀ ਜਾਣਕਾਰੀ ਦੇ ਲਈ ਅਸੀਂ ਅੱਜ ਪਹੁੰਚੇ ਹਾਂ ਐਡਵੋਕੇਟ ਸੁਨੀਲ ਮੱਲਨ ਜੀ ਦੇ ਕੋਲ, ਜੋ ਕਿ ਪੀਓ ਸ਼ਬਦ ਨੂੰ ਸਭ ਤੋਂ ਬਿਹਤਰ ਤਰੀਕੇ ਦੇ ਨਾਲ ਐਕਸਪਲੇਨ ਕਰ ਸਕਦੇ ਨੇ, ਕਿਉਂਕਿ ਕਾਨੂੰਨੀ ਮਾਹਰ ਨੇ ਤੇ ਇਹ ਕਾਨੂੰਨ ਦੇ ਨਾਲ ਸੰਬੰਧਿਤ ਹੀ ਸ਼ਬਦ ਹੈ ਪੀਓ। ਤੇ ਪੀਓ ਦਾ ਕੀ ਅਰਥ ਹੈ ਤੇ ਕੀ ਇਹਦੇ ਮਾਇਨੇ ਨੇ, ਤੇ ਜੋ ਸਿੱਧੂ ਮੂਸੇਵਾਲੇ ਨੇ ਕਿਹਾ ਹੈ ਘਰ ਤੈਨੂੰ ਵੀ ਨਹੀਂ ਰਹਿਣ ਦਿੰਦੇ ਅਸੀਂ ਪੀਓ ਹੋ ਗਏ ਜੇ, ਉਹ ਕਿਉਂ ਕਿਹਾ ਗਿਆ, ਤੁਹਾਨੂੰ ਸਮਝ ਆ ਜਾਊਗਾ ਅੱਜ ਦੀ ਪੂਰੀ ਵੀਡੀਓ ਦੇਖਣ ਤੋਂ ਬਾਅਦ। ਇਸ ਲਈ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਹੁਣੇ ਸਾਰੇ ਗਰੁੱਪਸ ਵਗੈਰਾ 'ਚ ਵੀ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਗੀਤ ਹੀ ਨਹੀਂ, ਇਹ ਆਮ ਜ਼ਿੰਦਗੀ ਦੇ ਵਿੱਚ ਵੀ ਕਾਫੀ ਤੁਹਾਡੇ ਕੰਮ ਆਉਣ ਵਾਲਾ ਸ਼ਬਦ ਹੈ। ਕਿਉਂਕਿ ਇਸ ਤੋਂ ਪਹਿਲਾਂ ਸ਼ਾਇਦ ਤੁਸੀਂ ਕਦੇ ਨੋਟਿਸ ਨਾ ਕੀਤਾ ਹੋਵੇ, ਪਰ ਅੱਜ ਜਦੋਂ ਇਹਦੇ ਬਾਰੇ ਜਾਣ ਲਵੋਗੇ ਤਾਂ ਤੁਹਾਡੇ ਬਹੁਤ ਜ਼ਿਆਦਾ ਇਹ ਕੰਮ ਆਊਗਾ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸਾਰੇ ਪਾਸੇ ਗਰੁੱਪਾਂ ਵਗੈਰਾ 'ਚ ਸ਼ੇਅਰ ਕਰ ਦਿਓ। ਸੋ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਵਕੀਲ ਸਾਹਿਬ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਤੇ ਦਰਸ਼ਕਾਂ ਨੂੰ ਵੀ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ।
ਸਰ, ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਲੌਕ ਦੇ ਵਿੱਚ ਇੱਕ ਸ਼ਬਦ ਹੈ ਘਰ ਤੈਨੂੰ ਵੀ ਨਹੀਂ ਰਹਿਣ ਦਿੰਦੇ ਅਸੀਂ ਪੀਓ ਹੋ ਗਏ ਜੇ। ਜਿਵੇਂ ਕਿ ਤੁਸੀਂ ਦੱਸਿਆ ਕਿ ਕਾਨੂੰਨ ਨਾਲ ਸੰਬੰਧਿਤ ਸ਼ਬਦ ਹੈ, ਪਹਿਲਾਂ ਤਾਂ ਇਹ ਦੱਸੋ ਵੀ ਇਹਦੀ ਫੁੱਲ ਫਾਰਮ ਕੀ ਹੈ ਤੇ ਸ਼ਬਦ ਕਿਹੜੇ ਕਾਨੂੰਨ ਦੇ ਨਾਲ ਸੰਬੰਧਿਤ ਹੈ ਤੇ ਕੀ ਇਹਦੇ ਮਾਇਨੇ ਨੇ ਜੀ?
ਦੇਖੋ, ਪਹਿਲਾਂ ਤਾਂ ਦੱਸੂਗਾ ਮੈਂ ਕਾਨੂੰਨ। ਕਾਨੂੰਨ ਦੋ ਪ੍ਰਕਾਰ ਦੇ ਹੁੰਦੇ ਨੇ ਮੋਟੇ-ਮੋਟੇ, ਇੱਕ ਸਿਵਲ ਕੇਸ, ਇੱਕ ਕ੍ਰਿਮੀਨਲ ਕੇਸ, ਠੀਕ ਹੈ?
ਠੀਕ ਹੈ ਜੀ।
ਜਿਹੜੇ ਸਿਵਲ ਕੇਸ ਹੈ ਉਹ ਦੀਵਾਨੀ ਮੁਕੱਦਮੇ ਜਿਹਨਾਂ ਨੂੰ ਕਹਿੰਦੇ ਆ, ਜ਼ਮੀਨ ਜਾਇਦਾਦ ਦਾ ਲੇਟ ਵੀ ਇਹਨੇ ਮੇਰਾ ਸਮਾਨ ਰੱਖ ਲਿਆ, ਮੈਂ ਲੈਣਾ, ਮੈਂ ਇਹ ਕਰਨਾ, ਮੈਂ ਉਹ ਕਰਨਾ।
ਠੀਕ ਹੈ ਜੀ।
ਦੂਜੇ ਹੁੰਦੇ ਨੇ ਫੌਜਦਾਰੀ ਮੁਕੱਦਮੇ।
ਹਾਂਜੀ।
ਫੌਜਦਾਰੀ ਦਾ ਮਤਲਬ ਵੀ ਜਿਹੜਾ ਤੁਸੀਂ ਗਲਤ ਕੰਮ ਕਾਨੂੰਨ ਦੀ ਨਜ਼ਰ 'ਚ ਕੀਤਾ।
ਅੱਛਾ ਜੀ। ਠੀਕ ਹੈ ਜੀ।
ਕਾਨੂੰਨ ਦੀ ਨਜ਼ਰ ਗਲਤ ਕੰਮ ਕਿਹੜਾ ਹੋ ਗਿਆ? ਜੇ ਤੁਸੀਂ ਖੱਬੇ ਪਾਸੇ ਦੀ ਜਗ੍ਹਾ ਸੱਜੇ ਪਾਸੇ ਡਰਾਈਵਿੰਗ ਕਰਦੇ ਹੋ, ਕਾਨੂੰਨ ਦੀ ਤਰੀਕੇ 'ਚ ਗਲਤ ਹੈ, ਮੋਟਰ ਵਾਹੀਕਲ ਐਕਟ ਦੀ ਪਨਿਸ਼ਮੈਂਟ ਹੈ।
ਠੀਕ ਠੀਕ ਹੈ ਜੀ।
ਤੁਸੀਂ ਓਵਰ ਸਪੀਡਿੰਗ ਕੀਤੀ, ਤੁਸੀਂ ਗਲਤ ਹੋ। ਤੁਸੀਂ ਕਿਸੇ ਨੂੰ ਥੱਪੜ ਮਾਰਿਆ, ਗਲਤ ਹੋ। ਤੁਸੀਂ ਕਿਸੇ ਦੇ ਕੱਪੜੇ ਪਾੜ ਤੇ ਗਲਤ ਹੋ। ਤੁਸੀਂ ਕਿਸੇ ਦਾ ਕਤਲ ਕਰਤਾ, ਤੁਸੀਂ ਗਲਤ ਹੋ। ਤੁਸੀਂ ਗਾਲਾਂ ਕੱਢਤੀਆਂ, ਮਾਨਸਿਕ ਪੀੜਾ ਦੇਤੀ, ਤਿੰਨ ਸੌ ਤੇਈ 'ਚ ਤੁਹਾਡੇ ਤੇ ਪਰਚਾ ਹੋ ਜੂ, ਹੈ ਨਾ?
ਠੀਕ ਹੈ ਜੀ।
ਸੱਤ ਇਕਵੰਜਾ ਜਿਹਨੂੰ ਕਹਿੰਦੇ, ਇੱਕ ਸੌ ਸੱਤ ਇੱਕ ਸੌ ਇਕਵੰਜਾ ਉਹਦਾ ਰੂਲ ਹੈ।
ਹਾਂਜੀ।
ਸੋ ਕੋਈ ਵੀ ਗੈਰ ਕਾਨੂੰਨੀ ਕੰਮ ਜਿਹੜਾ ਸਰਕਾਰ ਨੇ, ਪਬਲਿਕ ਨੇ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਨੇ ਜਾਂ ਮੈਂਬਰ ਆਫ ਰਾਜ ਸਭਾ, ਲੋਕ ਸਭਾ ਦੇ ਮੈਂਬਰਾਂ ਨੇ ਜਿਹੜਾ ਕੋਈ ਰਲ ਕੇ ਕਾਨੂੰਨ ਬਣਾਇਆ, ਉਹਦੀ ਉਲੰਘਣਾ ਕਰਦੇ ਹਾਂ ਆਪਾਂ, ਠੀਕ ਹੈ ਜੀ?
ਹਾਂਜੀ।
ਉਸ ਉਲੰਘਣਾ ਨੂੰ ਕਰਨ ਦੇ ਵਿੱਚ ਜੋ ਲਾਅ ਬਣਦਾ ਹੈ, ਉਹਦੀ ਉਲੰਘਣਾ ਦੇ ਵਿੱਚ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੁੰਦੀ ਹੈ, ਜਿਹਨੂੰ ਕਹਿੰਦੇ ਕ੍ਰਿਮੀਨਲ ਪ੍ਰੋਸੀਡਿੰਗ ਚੱਲਦੀਆਂ ਨੇ, ਜਿਹਦੇ ਤੇ punjabi 'ਚ ਆਪਾਂ ਕਹਿੰਦੇ ਦੇਸੀ ਭਾਸ਼ਾ 'ਚ ਪਰਚਾ ਹੁੰਦਾ ਹੈ, ਐਫ ਆਈ ਆਰ ਹੁੰਦੀ ਹੈ।
ਹਾਂਜੀ। ਠੀਕ ਹੈ ਜੀ।
ਐਫ ਆਈ ਆਰ ਦਾ ਮਤਲਬ ਬੇਸਿਕਲੀ ਹੈ ਫਸਟ ਇਨਫੋਰਮੇਸ਼ਨ ਰਿਪੋਰਟ।
ਠੀਕ ਹੈ ਜੀ।
ਸੋ ਫਸਟ ਇਨਫੋਰਮੇਸ਼ਨ ਰਿਪੋਰਟ ਜਦੋਂ ਤੁਹਾਡੇ ਤੇ ਹੋ ਗਈ, ਹੋਣ ਤੋਂ ਬਾਅਦ ਮੰਨ ਲਓ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਦਿੱਤੀ, ਸੁਨੀਲ ਮੱਲਨ ਨੇ ਜੀ ਮੇਰਾ ਪਰਸ ਚੋਰੀ ਕਰ ਲਿਆ, ਔਰ ਪੁਲਿਸ ਨੇ ਉਹਨੂੰ ਜਾਂਚ ਲਿਆ ਕਿ ਵਾਕਈ ਚੋਰੀ ਕੀਤਾ ਹੈ, ਤੇ ਉਹਨਾਂ ਨੇ ਮੇਰੇ ਖਿਲਾਫ, ਸੁਨੀਲ ਮੱਲਨ ਦੇ ਖਿਲਾਫ ਪਰਚਾ ਦਰਜ ਕਰਤਾ ਚੋਰੀ ਦਾ।
ਹਾਂਜੀ। ਠੀਕ ਹੈ। ਪਰਚਾ ਦਰਜ ਕਰਤਾ, ਠੀਕ ਹੈ।
ਤਾਂ ਹੁਣ ਸੁਨੀਲ ਮੱਲਨ ਦੀ ਡਿਊਟੀ ਵੀ ਕੁਝ ਬਣਦੀ ਹੈ।
ਠੀਕ ਹੈ ਜੀ।
ਪੁਲਿਸ ਨੇ ਰੇਡ ਮਾਰ ਕੇ ਸੁਨੀਲ ਮੱਲਨ ਨੂੰ ਫੜਨਾ ਹੈ।
ਅੱਛਾ ਜੀ। ਠੀਕ ਹੈ ਜੀ।
ਫੜਨ ਤੋਂ ਬਾਅਦ ਸੁਨੀਲ ਮੱਲਨ ਨੇ ਆਪਣੀ ਜ਼ਮਾਨਤ ਲਾਉਣੀ ਹੈ ਤੇ ਜਾਂ ਉਹਨੇ ਭਗੌੜਾ ਹੋ ਜਾਣਾ।
ਅੱਛਾ ਜੀ।
ਭਗੌੜਾ ਇਨ ਦਾ ਸੈਂਸ ਕਿ ਪੁਲਿਸ ਦੇ ਹੱਥ ਨਹੀਂ ਆਉਣਾ।
ਅੱਛਾ ਜੀ।
ਕਈ ਕੇਸਾਂ 'ਚ ਜਿਹੜੇ ਦੋਸ਼ੀ ਨੇ ਉਹ ਪੁਲਿਸ ਦੇ ਹੱਥ ਨਹੀਂ ਆਉਂਦੇ, ਉਹ ਭੱਜ ਲੈਂਦੇ ਆ।
ਹਾਂਜੀ।
ਹੁਣ ਉਹ ਦੋਸ਼ੀ ਹੈਗੇ ਕਿ ਨਹੀਂ ਹੈਗੇ, ਉਹਨੂੰ ਕਿਵੇਂ ਵੇਖਿਆ ਜਾਵੇ ਤੇ ਕਿਵੇਂ ਉਹਨੂੰ ਸਾਬਤ ਕੀਤਾ ਜਾਵੇ ਕਿ ਮੈਂ ਗਲਤ ਕੰਮ ਕੀਤਾ ਕਿ ਨਹੀਂ ਕੀਤਾ। ਉਸ ਤੋਂ ਇਲਾਵਾ ਇੱਕ ਤੀਜੀ ਚੀਜ਼ ਆ, ਮੰਨ ਲਓ ਪੁਲਿਸ ਨੇ ਤੁਹਾਡੇ ਤੇ ਪਰਚਾ ਦਰਜ ਕਰ ਰਿਹਾ ਔਰ ਤੁਸੀਂ ਕਾਨੂੰਨ ਦੀ ਪ੍ਰਕਿਰਿਆ ਤੋਂ ਭੱਜ ਗਏ, ਤਾਂ ਤੁਹਾਨੂੰ ਐਬਸਕੌਂਡਰ ਦੀ ਕੈਟਾਗਰੀ 'ਚ ਰੱਖਿਆ ਜਾਂਦਾ ਕਿ ਕਾਨੂੰਨ ਤੋਂ ਭੱਜ ਲਿਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹਲੇ ਕੋਰਟ ਨੇ ਪੀਓ ਚਾਹੇ ਕੀਤਾ ਜਾਂ ਨਹੀਂ ਕੀਤਾ, ਪਰ ਤੁਹਾਨੂੰ ਪੁਲਿਸ ਨੇ ਭਗੌੜਾ ਡਿਕਲੇਅਰ ਕਰਤਾ ਵੀ ਇਹ ਬੰਦਾ ਐਬਸਕੌਂਡਰ ਹੈ।
ਅੱਛਾ ਜੀ। ਠੀਕ ਹੈ ਜੀ।
ਪਰ ਜੇ ਉਹਨਾਂ ਨੇ ਪੁਲਿਸ ਥਾਣੇ ਤੋਂ ਕੋਰਟ ਤੱਕ ਪੇਪਰ ਭੇਜਤੇ ਤੇ ਉਹਦੇ ਵਿੱਚ ਕੋਰਟ ਨੇ ਤੁਹਾਨੂੰ ਕਹਿ ਦਿੱਤਾ ਕਿ ਇਹ ਬੰਦਾ ਹੁਣ ਭਗੌੜਾ ਹੈ, ਇਸ ਬੰਦੇ ਦੀ ਪ੍ਰੋਕਲੇਮੇਸ਼ਨ ਜਾਰੀ ਕਰਤੀ ਜਾਵੇ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਕਲੇਮ ਦਾ ਮਤਲਬ ਕੀ ਹੁੰਦਾ ਕਿ ਕਿਸੇ ਬਾਰੇ ਆ ਆ ਤੁਹਾਡਾ ਮਾਈਕ ਪਿਆ, ਇਹਨੂੰ ਮੈਂ ਕਲੇਮ ਕਰਾਂ, ਮੇਰਾ।
ਅੱਛਾ ਜੀ।
ਇਸੇ ਤਰ੍ਹਾਂ ਪੁਲਿਸ ਨੇ, ਜਿਹੜੀ ਵੀ ਸਾਡੀ ਐਨਫੋਰਸਮੈਂਟ ਏਜੰਸੀ ਹੈ, ਉਹਨੇ ਕਲੇਮ ਕੀਤਾ ਵੀ ਸੁਨੀਲ ਮੱਲਨ ਸਾਨੂੰ ਚਾਹੀਦਾ, ਕਲੇਮੈਂਟ ਹੈ ਉਹ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਉਹਨਾਂ ਨੇ ਕਲੇਮ ਕੀਤਾ, ਉਸ ਕਲੇਮ ਦੇ ਤਹਿਤ ਕੋਰਟ ਨੇ ਉਹਨਾਂ ਨੂੰ ਪ੍ਰੋਕਲੇਮੇਸ਼ਨ ਦੇ ਆਰਡਰ ਦਿੱਤੇ, ਜਿੱਥੇ ਵੇਖੋ, ਜਿੱਦਾਂ ਦਾ ਵੇਖੋ, ਅਰੈਸਟ ਕਰ ਸਕਦੇ ਹੋ।
ਠੀਕ ਹੈ ਜੀ।
ਤੇ ਉਹ ਜਿਹੜੇ ਹੱਕ ਹਦੂਦ ਨੇ, ਉਹ ਸਿਰਫ ਉਸੇ ਪੁਲਿਸ ਦੇ ਨਹੀਂ ਹੈ ਜਿਹਦਾ ਉਹਦੇ ਕੋਲ ਪਰਚਾ ਹੈ।
ਅੱਛਾ ਜੀ, ਵੀ ਕਿਤੇ ਵੀ ਕਰ ਸਕਦੇ ਨੇ।
ਪੂਰੇ ਇੰਡੀਆ 'ਚ ਕਿਸੇ ਵੀ ਥਾਂ ਤੇ ਮੇਰੇ ਖਿਲਾਫ ਪੀਓ ਦੇ ਆਰਡਰ ਤੁਹਾਡੇ ਹੱਥ 'ਚ ਹੋਣ ਓਰੀਜਨਲ, ਤੁਸੀਂ ਮੈਨੂੰ ਵੇਖੋ, ਮੰਨ ਲਓ ਬੰਬੇ ਘੁੰਮਦਾ ਆ ਤੇ ਉੱਥੇ ਮੈਨੂੰ ਤੁਸੀਂ ਫੜ ਕੇ ਪੁਲਿਸ ਨੂੰ ਨਾਲ ਆਰਡਰ ਫੜਾ ਦਿਓ ਵੀ ਇਹ ਸੁਨੀਲ ਮੱਲਨ ਹੈ, ਇਹਦੇ ਆਰਡਰ ਪਏ ਜੀ, ਚੈੱਕ ਕਰਾ ਲਓ ਤੇ ਇਹਨੂੰ ਦਿਓ ਅੰਦਰ, ਉਸੇ ਵੇਲੇ ਉਹਨਾਂ ਨੂੰ ਉਹਨੂੰ ਅਰੈਸਟ ਕਰਨਾ ਪਏਗਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਔਰ ਜਦੋਂ ਤੁਹਾਡੇ ਤੇ ਪੀਓ ਦੇ ਆਰਡਰ ਹੋਏ ਨੇ, ਔਰ ਤੁਹਾਡੇ ਤੇ ਐਲ ਓ ਸੀ ਜਾਰੀ ਹੋ ਗਈ ਹੈ, ਲੁੱਕ ਆਊਟ ਸਰਕੂਲਰ ਜਾਰੀ ਹੋ ਗਿਆ, ਉਹ ਐਲ ਓ ਸੀ ਦੇ ਬਦਲੇ ਤੁਹਾਨੂੰ ਇੰਟਰਨੈਸ਼ਨਲ ਜਦੋਂ ਤੁਸੀਂ ਟਰੈਵਲ ਕਰਨਾ, ਤੁਹਾਨੂੰ ਕਿਸੇ ਵੀ ਇੰਟਰਨੈਸ਼ਨਲ ਬਾਰਡਰ ਤੇ ਫੜਿਆ ਜਾ ਸਕਦਾ ਜੀ।
ਹਾਂਜੀ। ਠੀਕ ਹੈ। ਅੱਛਾ ਜੀ।
ਉਸ
ਮਤਲਬ ਦੇਸ਼ ਤੋਂ ਬਾਹਰ ਵੀ ਨਹੀਂ ਜਾ ਸਕਦਾ ਬੰਦਾ ਜੀ?
ਦੇਸ਼ ਦੇ ਅੰਦਰ ਵੀ ਨਹੀਂ ਵੜ ਸਕਦਾ।
ਅੱਛਾ ਜੀ।
ਜਦੋਂ ਅੰਦਰ ਵੜਿਆ, ਉਹਨਾਂ ਨੇ ਨਾਲ ਹੀ ਤੁਹਾਡੇ ਕੰਪਿਊਟਰ ਤੇ ਐਂਟਰੀ,
ਅੱਛਾ, ਮੈਂ ਤਾਂ ਜੇ ਬਾਹਰ ਆ ਪਹਿਲਾਂ ਤਾਂ ਅੰਦਰ ਨਹੀਂ ਆ ਸਕਦਾ ਜੀ।
ਅੰਦਰ ਨਹੀਂ ਆ ਸਕਦਾ, ਜੇ ਅੰਦਰ ਹੈ ਤੇ ਬਾਹਰ ਨਹੀਂ ਜਾ ਸਕਦਾ।
ਠੀਕ ਹੈ ਜੀ।
ਜਿਹੜੀ ਸੈਕਸ਼ਨ ਬਿਆਸੀ, ਪੁਰਾਣਾ ਮੈਂ ਦੱਸ ਰਿਹਾ, ਸੈਕਸ਼ਨ ਬਿਆਸੀ, ਸੈਕਸ਼ਨ ਤਿਰਾਸੀ ਸੀ ਆਰ ਪੀ ਸੀ, ਫੌਜਦਾਰੀ ਜਿਹੜੀ ਸੰਹਿਤਾ ਹੈ ਸਾਡੀ, ਫੌਜਦਾਰੀ ਐਕਟ ਹੈ, ਉਹਦੇ ਸੈਕਸ਼ਨ ਬਿਆਸੀ ਤੇ ਸੈਕਸ਼ਨ ਤਿਰਾਸੀ 'ਚ ਪ੍ਰੋਕਲੇਮੇਸ਼ਨ ਦੀ ਪ੍ਰੋਸੀਡਿੰਗ ਹੁੰਦੀ ਹੈ।
ਹਾਂਜੀ। ਅੱਛਾ ਜੀ। ਠੀਕ ਠੀਕ ਹੈ ਜੀ। ਠੀਕ ਹੈ।
ਪ੍ਰੋਕਲੇਮੇਸ਼ਨ ਦੀ ਪ੍ਰੋਸੀਡਿੰਗ ਤੋਂ ਪਹਿਲਾਂ ਕੀ ਹੁੰਦਾ ਹੈ ਕਿ ਕੋਰਟ ਪੁਲਿਸ ਨੂੰ ਤੇ ਜਾਂ ਮਦਈ ਨੂੰ ਕਹਿੰਦੀ ਹੈ ਕਿ ਸੁਨੀਲ ਮੱਲਨ ਦੀ ਕਿਹੜੀ ਪ੍ਰਾਪਰਟੀ ਹੈ ਜਿੱਥੋਂ ਤੇਰੀ ਰਿਕਵਰੀ ਕਰ ਸਕਦੇ ਆ, ਉਹ ਸਾਨੂੰ ਦੱਸ।
ਠੀਕ ਹੈ ਜੀ। ਅੱਛਾ ਜੀ।
ਜਦੋਂ ਉਹ ਕਹਿੰਦਾ ਜੀ ਮੈਨੂੰ ਤੇ ਪਤਾ ਨਹੀਂ ਵੀ ਸੁਨੀਲ ਮੱਲਨ ਦੀ ਕਿਹੜੀ ਪ੍ਰਾਪਰਟੀ ਹੈ, ਤਾਂ ਫਿਰ ਕੋਰਟ ਸੈਕਿੰਡ ਸਟੈਪ ਤੇ, ਜੇ ਪ੍ਰਾਪਰਟੀ ਨਹੀਂ ਅਟੈਚ ਹੁੰਦੀ ਤੇ ਸੈਕਿੰਡ ਸਟੈਪ ਤੇ ਸੁਨੀਲ ਮੱਲਨ ਨੂੰ ਗ੍ਰਿਫਤਾਰ ਕਰਨ ਦੇ ਵਾਰੰਟ, ਜਿਹਨੂੰ ਪ੍ਰੋਕਲੇਮੇਸ਼ਨ ਵਾਰੰਟ ਕਹਿੰਦੇ ਨੇ, ਉਹ ਜਾਰੀ ਕਰ ਦਿੰਦੀ ਹੈ।
ਅੱਛਾ ਜੀ। ਹਾਂਜੀ। ਅੱਛਾ। ਠੀਕ ਹੈ ਜੀ।
ਔਰ ਜਾਰੀ ਕਰਨ ਤੋਂ ਬਾਅਦ ਉਹਦੇ ਖਿਲਾਫ ਪ੍ਰੋਕਲੇਮੇਸ਼ਨ ਦੇ ਉਹਨੂੰ ਡਿਕਲੇਅਰ ਕਰ ਦਿੱਤਾ ਜਾਂਦਾ ਪ੍ਰੋਕਲੇਮੇ ਪ੍ਰੋਕਲੇਮੇਸ਼ਨ ਆਫੈਂਡਰ, ਪ੍ਰੋਕਲੇਮਡ ਆਫੈਂਡਰ ਵੀ ਉਹਨੂੰ ਕਹਿੰਦੇ ਨੇ।
ਠੀਕ ਹੈ ਜੀ।
ਸੈਕਸ਼ਨ ਬਿਆਸੀ ਵਿੱਚ ਤੁਹਾਨੂੰ ਦੱਸਿਆ ਵੀ ਪਰਸਨ ਜਿਹੜਾ ਅਬਸਕੌਂਡਰ ਹੈ, ਫਿਰ ਸੈਕਸ਼ਨ ਤਿਰਾਸੀ 'ਚ ਉਹਦੀ ਅਟੈਚਮੈਂਟ ਆਫ ਪ੍ਰਾਪਰਟੀ ਹੈ। ਔਰ ਜਦੋਂ ਉਹਦੇ ਖਿਲਾਫ ਪੀਓ ਦੇ ਆਰਡਰ ਹੋ ਜਾਂਦੇ ਨੇ, ਪੀਓ ਦੇ ਆਰਡਰਾਂ ਦਾ ਇੱਕ ਸੌ ਚੁਹੱਤਰ ਦਾ ਪਰਚਾ ਹੁੰਦਾ, ਇੱਕ ਸੌ ਚੁਹੱਤਰ ਏ ਸੀ ਆਰ ਪੀ ਸੀ, ਇੱਕ ਨਵਾਂ ਪਰਚਾ ਵੀ ਹੋ ਜਾਏਗਾ ਉਸ ਬੰਦੇ ਤੇ।
ਅੱਛਾ ਜੀ। ਹਾਂਜੀ। ਅੱਛਾ, ਵੀ ਉਹ ਅਲੱਗ ਤੋਂ ਹੁੰਦਾ ਵਰਤ। ਅੱਛਾ ਜੀ।
ਹੁਣ ਉਹ ਬੰਦਾ ਪਹਿਲੇ ਕੇਸ 'ਚ ਤੇ ਬਰੀ ਹੋ ਗਿਆ, ਚੋਰੀ ਦੇ ਕੇਸ 'ਚ ਤੇ ਮੈਂ ਬਰੀ ਹੋ ਗਿਆ, ਕਿਉਂਕਿ ਸਰਦਾਰ ਕੁਲਵਿੰਦਰ ਸਿੰਘ ਪ੍ਰੂਵ ਨਹੀਂ ਕਰ ਸਕੇ ਕਿ ਸੁਨੀਲ ਮੱਲਨ ਨੇ ਚੋਰੀ ਕੀਤੀ ਸੀ, ਪਰ ਪੀਓ ਦੇ ਪਰਚੇ 'ਚ ਮੇਰਾ ਬਚਣਾ ਔਖਾ।
ਠੀਕ ਹੈ। ਹਾਂਜੀ। ਠੀਕ ਹੈ। ਠੀਕ ਹੈ ਜੀ। ਵੀ ਜਿਹੜਾ ਉਹ ਭੱਜਿਆ ਸੀ ਕਾਨੂੰਨ ਤੋਂ।
ਪੀਓ ਦੇ ਪਰਚੇ 'ਚ ਇੱਕੋ ਚੀਜ਼ ਕੋਰਟ ਵੇਖਦੀ ਹੈ, ਸੁਪਰੀਮ ਕੋਰਟ ਜਾਂ ਉਹਦੇ ਅਥਾਰਟੀਆਂ।
ਹਾਂਜੀ।
ਇਹ ਹੁਣ ਜਿਹੜੇ ਬੰਦੇ ਪੀਓ ਹੋਏ ਉਹਨਾਂ ਲਈ ਫਾਇਦੇਮੰਦ ਵੀ ਗੱਲ ਹੋ ਸਕਦੀ ਹੈ ਤੇ ਜਿਨ੍ਹਾਂ ਨੇ ਪੀਓ ਕਰਾਇਆ ਉਹਨਾਂ ਲਈ ਗਲਤ ਵੀ ਹੋ ਸਕਦੀ ਹੈ।
ਹਾਂਜੀ। ਅੱਛਾ ਜੀ।
ਜੇ ਤੁਹਾਡੇ ਸਹੀ ਪਤੇ ਤੇ ਤੁਹਾਡੇ ਸੰਮਣ ਪਹੁੰਚੇ ਸੀ, ਤੁਹਾਡਾ ਨੋਟਿਸ ਪਹੁੰਚਿਆ ਸੀ ਔਰ ਤੁਸੀਂ ਨਹੀਂ ਆਏ ਤੇ ਤੁਸੀਂ ਪੀਓ ਡਿਕਲੇਅਰ ਹੋ ਗਏ, ਫਿਰ ਤੁਹਾਨੂੰ ਪੀਓ ਦੇ ਮੁਤਾਬਕ ਤਿੰਨ ਸਾਲ ਸਜ਼ਾ ਜਾਂ ਜੋ ਜੁਰਮਾਨਾ ਹੋ ਕੇ ਰਹਿਣਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਜੇ ਤੁਸੀਂ ਤੁਹਾਡੇ ਗਲਤ ਐਡਰੈਸ ਤੇ ਤੁਹਾਡੇ ਨੋਟਿਸ ਜਾਂ ਸੰਮਣ ਜਿਹੜੇ ਬਿਆਸੀ ਤਿਰਾਸੀ ਦੇ ਸੀਗੇ ਉਹ ਗਲਤ ਜਗ੍ਹਾ ਤੇ ਹੋਏ, ਨਾ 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 ਨਾ, ਤੁਸੀਂ ਚਲਾਕ ਸੀ, ਤੁਸੀਂ ਸੋਚਿਆ ਸੁਨੀਲ ਮੱਲਨ ਦਾ ਐਡਰੈਸ ਹੈ ਖਰੜ ਦਾ, ਤੁਸੀਂ ਜਾਣ ਕੇ ਗਲਤ ਐਡਰੈਸ ਪਾਤਾ, ਕੇਸ ਕੀਤਾ ਵੀ ਛਿਆਲੀ ਨੰਬਰ ਦੀ ਥਾਂ ਤੇ ਤੁਸੀਂ ਲਿਖਤਾ ਚੌਂਹਠ ਨੰਬਰ, ਤੇ ਤੁਸੀਂ ਉਹ ਤੋਂ ਬਾਅਦ ਚੋਂ ਸੈਟਿੰਗ ਕਰ ਲਈ ਜਿਹੜਾ ਸੰਮਨ ਦੇਣ ਆਇਆ ਸੀ ਕਿ ਰੁਪਈਆ ਪੰਜ ਸੌ ਦੇ ਦੂੰ, ਇੱਥੇ ਗਲਤ ਲਿਖਦੇ ਵੀ ਮਿਲਿਆ ਨਹੀਂ ਜਾਂ ਲੈਣ ਤੋਂ ਇਨਕਾਰੀ ਕੀਤੀ।
ਅੱਛਾ ਜੀ। ਮਤਲਬ ਨਹੀਂ ਮਿਲੇ ਤੁਹਾਨੂੰ ਜੇ? ਅੱਛਾ ਜੀ। ਅੱਛਾ ਜੀ। ਹਾਂਜੀ। ਵੀ ਜਿਹਨੇ ਕੇਸ ਕੀਤਾ ਉਹਨੇ। ਵੀ ਮਿਲਣੇ ਨਾ ਉਹਨੂੰ। ਠੀਕ ਹੈ। ਹਾਂਜੀ। ਠੀਕ ਹੈ।
ਕੋਰਟ ਨੇ ਤੇ ਰਿਪੋਰਟ ਪੜ੍ਹਨੀ ਹੈ।
ਹਾਂਜੀ।
ਹੁਣ ਜੇ ਰਿਪੋਰਟ ਗਲਤ ਹੋ ਗਈ ਹੈ ਤੇ ਇੱਕ ਸੌ ਚੁਹੱਤਰ ਦੀ ਜਿਹੜੀ ਕਾਰਵਾਈ ਉਹ ਫੁੱਸ ਹੋ ਜਾਏਗੀ।
ਹੂੰ। ਅੱਛਾ ਜੀ।
ਮੈਂ ਹੁਣ ਜਿਹੜਾ ਮਰਡਰ ਕੇਸ ਸੀ ਇੰਦੌਰੇ ਵਾਲਾ, ਉਹਦੇ ਵਿੱਚ ਇੱਕ ਸੌ ਚੁਹੱਤਰ ਦੇ ਦੋ ਪਰਚੇ ਸੀ ਉਹਨਾਂ ਖਿਲਾਫ, ਦੂਜੇ ਕੇਸਾਂ 'ਚ ਉਹ ਖਾਰਜ ਕਰਵਾਏ ਆ ਇਸੇ ਗਰਾਊਂਡ ਤੇ ਕਿ ਇੱਕ ਸੌ ਚੁਹੱਤਰ ਦੇ ਜਿਹੜੇ ਸੰਮਣ ਹੈ, ਜਿਹੜੇ ਦੋਸ਼ੀ ਜਿਨ੍ਹਾਂ ਨੇ ਮਦਈ ਸੀ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ, ਉਹਨਾਂ ਨੂੰ ਸਰਦਾਰ ਬਲਜਿੰਦਰ ਸਿੰਘ ਦਾ ਸਹੀ ਐਡਰੈਸ ਪਤਾ ਸੀ, ਸਹੀ ਟਿਕਾਣੇ ਪਤਾ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਹਾਂਜੀ। ਉਹ ਜਾਣ ਬੁੱਝ ਕੇ ਗਲਤ
ਜਿੱਦਣ ਇਹ ਆਰਡਰ ਕਰਾਏ ਆ ਉਦੋਂ ਉਹ ਜੇਲ੍ਹ 'ਚ ਬੈਠੇ ਸੀ, ਉਹਨਾਂ ਨੂੰ ਉਹ ਵੀ ਪਤਾ ਸੀ, ਤੇ ਜਾਣ ਕੇ ਉਹਨਾਂ ਨੇ ਇੱਕ ਸੌ ਚੁਹੱਤਰ ਦਾ ਪਰਚਾ ਕਰਾਇਆ ਔਰ ਬੰਦੇ ਨੂੰ ਉਲਝਾ ਕੇ ਰੱਖਿਆ।
ਠੀਕ ਹੈ। ਠੀਕ ਹੈ।
ਉਹਦੇ ਕਰਕੇ ਇਹ ਗਲਤ ਹੋਏ ਤੇ ਕੋਰਟ ਨੇ ਉਹਨੂੰ ਮੰਨ ਕੇ ਬੰਦੇ ਨੂੰ ਬਾਇੱਜ਼ਤ ਬਰੀ ਕੀਤਾ।
ਬਰੀ ਦਿੱਤਾ।
ਸੋ ਇਹ ਤੇ ਸੀ ਪੁਰਾਣਾ। ਹੁਣ ਜਦੋਂ ਪੁਰਾਣੇ ਲਾਅ 'ਚ, ਜਦੋਂ ਸੀ ਆਰ ਪੀ ਸੀ ਹੁੰਦੀ ਸੀ, ਪੁਰਾਣੇ ਲਾਅ 'ਚ ਕੀ ਹੁੰਦਾ ਸੀਗਾ ਕਿ ਇੱਕ ਵਾਰੀ ਪੀਓ ਡਿਕਲੇਅਰ ਹੋ ਗਿਆ,
ਹਾਂਜੀ। ਹਾਂਜੀ।
ਉਸ ਤੋਂ ਬਾਅਦ ਉਹਦੀ ਫਾਈਲ ਕੰਜ਼ਾਈਨ ਕਰ ਦਿੱਤੀ ਜਾਂਦੀ ਸੀ ਕੋਰਟ ਕੋਰਟ ਦੇ ਰਿਕਾਰਡ ਰੂਮ 'ਚ, ਕਿ ਜਿੱਦਣ ਹੁਣ ਬੰਦਾ ਸੁਨੀਲ ਮੱਲਨ ਫੜਿਆ ਜਾਏਗਾ, ਉਦਣ ਇਹ ਫਾਈਲ ਸਮੇਤ ਬੰਦਾ ਪੇਸ਼ ਕਰੋ, ਪੇਸ਼ ਕਰਨ ਤੋਂ ਬਾਅਦ ਫਿਰ ਅਗਲੀ ਕਾਰਵਾਈ ਆਪਾਂ ਕਰਾਂਗੇ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਹੁਣ ਨਵੇਂ ਕਾਨੂੰਨ 'ਚ ਕੀ ਹੈ?
ਹਾਂਜੀ।
ਜੇ ਪ੍ਰੋਕਲੇਮੇਸ਼ਨ ਜਾਰੀ ਹੋ ਚੁੱਕੀ ਹੈ ਔਰ ਤੀਹ ਦਿਨ ਤੱਕ ਨੋਟਿਸ ਤੇ ਜਿਹੜੀ ਪਬਲੀਕੇਸ਼ਨ ਹੈ, ਕੋਰਟ ਪੁਲਿਸ ਦੇ ਥਰੂ ਇਨਸ਼ੋਰ ਕਰੇਗੀ ਕਿ ਹੋ ਗਈ ਹੈ, ਤੇ ਉਸ ਪੀਓ ਹੋਏ ਬੰਦੇ ਦੀ ਵੀ ਕਾਰਵਾਈ ਅੱਗੇ ਚੱਲਦੀ ਰਹੇਗੀ ਔਰ ਕੋਰਟ ਉਹਦੀ ਫਾਈਨਲ ਡਿਸੀਜਨ ਤੇ ਜਾ ਸਕਦੀ ਹੈ।
ਅੱਛਾ ਜੀ। ਠੀਕ ਹੈ ਜੀ।
ਨਵੇਂ ਕਾਨੂੰਨ 'ਚ ਇਹ ਪ੍ਰੋਵੀਜ਼ਨ ਆ ਚੁੱਕੇ ਨੇ ਤੇ ਨਵੇਂ ਕਾਨੂੰਨ ਮੁਤਾਬਕ
ਅੱਛਾ ਜੀ। ਮਤਲਬ ਹੋਰ ਸਖਤ ਹੋ ਚੁੱਕਿਆ ਕਹਿ ਸਕਦੇ ਹਾਂ ਜੀ।
ਸਖਤ ਹੋ ਚੁੱਕੇ ਜੀ। ਉਸ ਤੋਂ ਇਲਾਵਾ ਫੰਡਾਮੈਂਟਲ ਰਾਈਟਸ ਕੀ ਨੇ? ਜਿਹੜਾ ਬੰਦਾ ਪ੍ਰੋਕਲੇਮ ਆਫੈਂਡਰ ਡਿਕਲੇਅਰ ਹੋਇਆ ਸੀ, ਉਹ ਆਪਣੇ ਲੀਗਲ ਰਾਈਟਸ ਲੈ ਸਕਦਾ।
ਹਾਂਜੀ। ਅੱਛਾ ਜੀ।
ਉਹਨੂੰ right to represent, right to protection, right to liberty, right to ਰੋਟੀ, ਕਪੜਾ, ਮਕਾਨ।
ਠੀਕ ਹੈ ਜੀ। ਅੱਛਾ ਜੀ।
ਮਤਲਬ ਉਹਨੂੰ ਇਹ ਨਹੀਂ ਕਿ ਪ੍ਰੋਕਲੇਮ ਹੋ ਗਿਆ ਤੇ ਉਹਨੂੰ ਉੱਥੇ ਕੰਧ ਨਾਲ ਸੂਆ ਮਾਰ ਕੇ ਟੰਗ ਦੇਣਗੇ ਕਿ ਲੈ ਵੀ ਸੁਨੀਲ ਮੱਲਨ ਇੱਥੇ ਟੰਗਿਆ ਜਾ, ਤੂੰ ਪ੍ਰੋਕਲੇਮ ਕਿਉਂ ਹੋਇਆ?
ਹਾਂਜੀ। ਅੱਛਾ ਜੀ। ਠੀਕ। ਹਾਂ।
ਰੋਟੀ, ਪਾਣੀ, ਕਪੜਾ, ਦਵਾਈ, ਦਾਰੂ, ਉਹਨੂੰ ਸਾਰਾ ਕੁਝ ਮਿਲਣਾ ਉਹ ਉਹਦੇ ਅਧਿਕਾਰ ਹੈ।
ਅੱਛਾ ਜੀ। ਅੱਛਾ ਜੀ।
ਤੇ ਪ੍ਰੋਕਲੇਮ ਜਿਹੜਾ ਆਫੈਂਡਰ ਹੈ, ਉਹ ਕਹਿ ਸਕਦੇ ਹਾਂ person who has been declared by the court to be an absconder or fugitive after responsible effort to arrest them have failed. So ਇਹਦਾ ਮਤਲਬ ਇਹ ਹੈ ਕਿ ਜੇ ਉਹ ਜਦੋਂ ਅਰੈਸਟ ਨਹੀਂ ਹੋ ਸਕਿਆ ਕਿਸੇ ਵੀ ਰੀਜ਼ਨ ਤੋਂ, ਤੇ ਉਹਦੇ ਵਿੱਚ ਇਹ ਚੀਜ਼ ਹੈਗੀ ਹੈ।
ਅੱਛਾ ਜੀ। ਅੱਛਾ ਜੀ।
ਸੋ ਪੁਲਿਸ ਕੋਲ ਜਾਂ ਆਮ ਬੰਦੇ ਕੋਲ ਪ੍ਰੋਕਲੇਮ ਆਫੈਂਡਰ, ਇਸ਼ਤਿਹਾਰੀ ਮੁਲਜ਼ਮ ਉਹਨੂੰ ਕਹਿੰਦੇ ਨੇ, ਕਿਉਂਕਿ ਜਦੋਂ ਪ੍ਰੋਕਲੇਮੇਸ਼ਨ ਜਾਰੀ ਹੁੰਦੀ ਹੈ ਤਾਂ ਉਹਦਾ ਇਸ਼ਤਿਹਾਰ ਵੀ ਜਾਰੀ ਹੁੰਦਾ, ਉਹ ਥਾਣਿਆਂ 'ਚ ਜਾਂ ਕਿੱਥੇ ਲੱਗਦਾ।
ਹਾਂਜੀ।
ਅੱਜ ਕੱਲ੍ਹ ਸਾਡੀ punjab ਪੁਲਿਸ ਨੇ ਉਹਦੀ ਵੱਖਰੀ ਸਾਈਟ ਬਣਾਤੀ ਹੈ, ਵੱਖਰਾ ਵਿੰਗ ਬਣਾਤਾ ਹੈ। ਇਹ ਪੀਓ ਫੜਨ ਵਾਲਿਆਂ ਦਾ ਵਿੰਗ ਹੈ ਤੇ ਪੀਓ ਵਾਲੇ ਉਹਨੂੰ ਫੜ ਕੇ ਨੱਪ ਦਿੰਦੇ ਨੇ ਜੀ।
ਠੀਕ ਹੈ ਜੀ। ਠੀਕ ਹੈ।
ਸੋ ਇਹ ਸਾਰੀ ਕਾਨੂੰਨ ਹੈ ਪੀਓ ਦੇ ਉੱਪਰ।
ਤੇ ਇਹ ਪੁੱਛਣਾ ਸੀ, ਇਹ ਸਮਾਂ ਵੀ ਮਿਲਦਾ ਵੀ ਪੀਓ ਡਿਕਲੇਅਰ ਕਰਨ ਤੋਂ ਪਹਿਲਾਂ ਕੋਰਟ ਬੰਦੇ ਨੂੰ ਹਾਜ਼ਰ ਹੋਣ ਦੇ ਲਈ ਵੀ ਸਮਾਂ ਦਿੰਦੀ ਹੈ ਜੀ?
ਡੈਫੀਨੇਟਲੀ ਜਦ ਤੱਕ ਉਹਦੇ ਅਰੈਸਟ ਵਾਰੰਟ ਕੱਢ ਰਹੀ ਹੈ ਤੇ ਉਦ ਤੱਕ ਉਹਨੂੰ ਹਾਜ਼ਰ ਹੋਣ ਦਾ ਸਮਾਂ ਹੀ ਦੇ ਰਹੀ ਹੈ ਨਾ।
ਠੀਕ ਹੈ। ਠੀਕ ਹੈ ਜੀ।
ਬੰਦਾ ਇੱਥੇ ਮੈਂ ਦੱਸਣਾ ਚਾਹੁੰਦਾ, ਖਾਸ ਕਰ ਮੇਰੇ ਐਨ ਆਰ ਆਈ ਭੈਣ ਭਰਾ, ਬੜੇ ਧਿਆਨ ਨਾਲ ਸੁਣੋ।
ਹਾਂਜੀ। ਹਾਂਜੀ।
ਤੁਹਾਡੇ ਖਿਲਾਫ ਇੰਡੀਆ 'ਚ ਕੋਈ ਕੇਸ ਚੱਲਦਾ ਪਿਆ, ਤੁਸੀਂ ਉਹਦੇ 'ਚ ਆਪਣੀ ਪੈਰਵਾਈ ਨਹੀਂ ਕਰ ਰਹੇ, ਤੁਸੀਂ ਪੀਓ ਡਿਕਲੇਅਰ ਹੋ ਗਏ। ਹੁਣ ਤੁਸੀਂ ਇੰਡੀਆ ਆਓਗੇ, ਤੁਹਾਨੂੰ ਏਅਰਪੋਰਟ ਤੇ ਫੜ ਲੈਣਾ ਉਹਨਾਂ ਨੇ।
ਠੀਕ ਹੈ ਜੀ।
ਏਅਰਪੋਰਟ ਤੋਂ ਹੀ ਸਿੱਧਾ ਤੁਹਾਡੇ ਸਮਾਨ ਸਮੇਤ ਤੁਹਾਨੂੰ ਜੇਲੇ ਭੇਜ ਦੇਣਾ। ਤੁਹਾਡੇ ਸਮਾਨ ਦੀ ਤਲਾਸ਼ੀ ਲੈ ਕੇ ਵੀ ਇਹਦੇ 'ਚ ਇੰਨੇ ਕੱਛੇ, ਇੰਨੇ ਬਨਾਨਾ, ਇੰਨੇ ਸੂਟ, ਇੰਨੇ ਸਾੜੀਆਂ, ਇਹ ਸਮਾਨ ਨਿਕਲਿਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਉਹ ਸਮਾਨ ਦੀ ਪੂਰੀ ਲਿਸਟ ਬਣ ਕੇ, ਬੈਗ ਦੀ ਲਿਸਟ ਬਣ ਕੇ ਤੇ ਤੁਹਾਨੂੰ ਨਾਲ ਹੀ ਉਹਨਾਂ ਨੇ ਫੋਨ ਕਰ ਦੇਣਾ ਜਾਂ ਉੱਥੇ ਇੰਟੀਮੇਸ਼ਨ ਭੇਜ ਦੇਣੀ ਹੈ ਕਿ ਇਹਨੂੰ ਫੜ ਕੇ ਅਰੈਸਟ ਕਰਕੇ ਲੈ ਜਾਓ ਜੀ, ਤੁਹਾਡਾ ਬੰਦਾ ਫੜ ਲਿਆ।
ਠੀਕ। ਠੀਕ।
ਉਹੋ ਜਿਹੇ ਵੀਰਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਆਪਣੇ ਇੰਡੀਆ 'ਚ ਕਿਸੇ ਵੀ ਵਕੀਲ ਸਾਹਿਬ ਨੂੰ ਅਪਰੋਚ ਕਰਕੇ ਆਪਣੀ ਰਿਪਰੈਜ਼ੈਂਟੇਸ਼ਨ ਦੇ ਕੇ ਕੋਰਟ ਦੇ ਵਿੱਚ ਐਪਲੀਕੇਸ਼ਨ ਮੂਵ ਕਰੋ ਕਿ ਸਾਨੂੰ ਪ੍ਰੋਕਲੇਮੇਸ਼ਨ ਸਾਡੇ ਤੋਂ ਹਟਾਈ ਜਾਵੇ, ਸਾਨੂੰ ਜ਼ਮਾਨਤ ਦਿੱਤੀ ਜਾਵੇ, ਅਸੀਂ ਕੋਰਟ 'ਚ ਆ ਕੇ ਪੇਸ਼ ਹੋਣ ਨੂੰ ਤਿਆਰ ਹਾਂ। ਤੇ ਕੋਰਟ 'ਚ ਆ ਕੇ ਪੇਸ਼ ਹੋ ਜਾਓ ਤਾਂ ਘੱਟੋ ਘੱਟ ਤੁਸੀਂ ਅਰੈਸਟ ਨਹੀਂ ਹੋਵੋਗੇ ਤੇ ਆਪਣੀ ਪੈਰਵਾਈ ਕਰਕੇ ਉਹਨੂੰ ਬੰਦ ਕਰਾ ਲਓ।
ਅੱਛਾ ਜੀ। ਠੀਕ। ਠੀਕ ਹੈ ਜੀ।
ਸੋ ਜੋ ਵੀ ਹੈ ਉਹਦੀ ਪੈਰਵਾਈ ਕਰੋ। ਉੱਥੇ ਬੈਠੇ ਐ ਨਾ ਵੇਖੋ ਕਿ ਚੱਲ ਮੈਨੂੰ ਕੀ ਹੋ ਰਿਹਾ। ਕੱਲ੍ਹ ਨੂੰ ਤੁਹਾਡਾ ਇੰਡੀਆ ਆਉਣਾ ਬਹੁਤ ਔਖਾ ਹੋ ਜਾਏਗਾ ਤੇ ਦਿੱਕਤ ਹੋ ਜਾਏਗੀ ਤੁਹਾਡੇ ਲਈ।
ਠੀਕ। ਸਰ, ਤੁਸੀਂ ਇਹ ਇਹ ਲਾਅ ਵੀ ਐਕਸਪਲੇਨ ਕੀਤਾ, ਪੀਓ ਕੀ ਹੁੰਦਾ ਉਹ ਵੀ ਦੱਸਿਆ ਤੇ ਉਹਦੇ ਰਾਈਟਸ ਕੀ ਨੇ ਉਹ ਵੀ ਦੱਸਿਆ, ਤੇ ਜਾਂਦੇ ਜਾਂਦੇ ਇੱਕ ਜ਼ਰੂਰ ਸੌਖੇ ਸ਼ਬਦਾਂ 'ਚ ਕਹਿੰਦੇ ਪੁੱਛਣਾ ਚਾਹਾਂਗੇ ਕਿ ਪੀਓ ਦੇ ਨੁਕਸਾਨ ਕੀ ਨੇ ਜੇ ਕੋਈ ਪੀਓ ਹੁੰਦਾ?
ਹਾਂ, ਬੜਾ ਵਧੀਆ ਸਵਾਲ ਪੁੱਛਿਆ ਤੁਸੀਂ। ਸਭ ਤੋਂ ਪਹਿਲਾਂ ਤਾਂ ਜਦੋਂ ਬੰਦਾ ਪੀਓ ਹੋ ਗਿਆ, ਉਹ ਬੰਦਾ ਆਪਣੀ ਆਇਡੈਂਟੀਟੀ ਨਾਲ ਜਿੰਦਾ ਰਹਿਣਾ ਔਖਾ ਹੋ ਜਾਏਗਾ।
ਹਾਂਜੀ। ਅੱਛਾ ਜੀ।
ਜੇ ਕੋਈ ਪੁਲਿਸ ਪੁਲਿਸ ਵਾਲਾ ਮੇਰੇ ਵਰਗੇ ਵਕੀਲ ਨਾਲ ਰਲ ਜੇ, ਮੈਂ ਸੱਚੀ ਕਹਿੰਦਾ ਕਿ ਉਹਦਾ ਕ੍ਰੈਡਿਟ ਕਾਰਡ ਯੂਜ਼ ਕਰਨਾ ਵੀ ਔਖਾ ਕਰ ਦਾਂਗੇ ਅਸੀਂ।
ਅੱਛਾ ਜੀ। ਅੱਛਾ ਜੀ।
ਪੀਓ ਵਾਲੇ ਬੰਦੇ ਦੀਆਂ ਵਾਸਤੇ ਇੰਨੀਆਂ ਕੁ ਪਾਵਰਸ ਨੇ ਕਿ ਜਿਹੜਾ ਬੰਦਾ ਪੀਓ ਡਿਕਲੇਅਰ ਹੈ, ਹੁਣ ਮੇਰੇ ਇੱਕ ਕੇਸ 'ਚ ਪੀਓ ਡਿਕਲੇਅਰ ਬੰਦਾ ਸਰਕਾਰੀ ਨੌਕਰੀ ਕਰਦਾ ਰਿਹਾ, ਹੁਣ ਉਹ ਸਰਕਾਰੀ ਨੌਕਰੀ ਜਿਹੜੇ ਮਹਿਕਮੇ 'ਚ ਕੀਤੀ ਉਹ ਮਹਿਕਮਾ ਵੀ ਠੋਕੂ ਹੁਣ ਮੈਂ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਵੀ ਉਹਨਾਂ ਨੇ ਕਿਉਂ ਨਹੀਂ ਇਨਫੋਰਮੇਸ਼ਨ ਦਿੱਤੀ?
ਡੈਫੀਨੇਟਲੀ
ਉਹ ਤਾਂ ਫਿਰ ਇੱਕ ਮੁਲਜ਼ਮ ਨੂੰ ਪਨਾਹ ਦੇਣ ਦਾ ਵੀ ਕੇਸ ਬਣ ਗਿਆ।
ਪਨਾਹ ਦੇਣ ਦਾ ਕੇਸ ਬਣਦਾ। ਬਿਲਕੁਲ ਸਹੀ ਫੜਿਆ ਤੁਸੀਂ। ਸੋ ਜਿਹੜਾ ਬੰਦਾ ਪ੍ਰੋਕਲੇਮਡ ਆਫੈਂਡਰ ਹੋ ਗਿਆ, ਉਹ ਬੰਦਾ ਬੇਸਿਕਲੀ ਇਸ ਵੇਲੇ ਕਾਨੂੰਨ ਲਈ ਵਾਂਟਡ ਹੈ ਤੇ ਉਹਨੂੰ ਫੜ ਕੇ ਕਾਨੂੰਨ ਦੇ ਅੱਗੇ ਪੇਸ਼ ਕਰਨਾ, ਆਪਣਾ ਕੰਟੈਸਟ ਕਰਨਾ।
ਹਾਂਜੀ।
ਦੇਖੋ ਇਹਦੇ 'ਚ ਕੀ ਏਰੀਆ ਕੀ ਹੈ ਕਿ ਤੁਸੀਂ ਆਪਣਾ ਕੇਸ, ਕ੍ਰਿਮੀਨਲ ਕੇਸ ਕੰਟੈਸਟ ਕਰੋ।
ਠੀਕ ਹੈ ਜੀ।
ਜੇ ਤੁਸੀਂ ਨਹੀਂ ਕਰ ਰਹੇ ਤਾਂ ਤੁਸੀਂ ਖਤਮ।
ਹਾਂਜੀ।
ਤੁਸੀਂ ਕੰਟੈਸਟ ਕਰ ਲਓ, ਤੁਹਾਡੇ ਰਾਈਟਸ ਬਚ ਜਾਣਗੇ, ਤੁਹਾਨੂੰ ਆਮ ਬੰਦੇ ਦੀ ਜ਼ਿੰਦਗੀ ਜੀਣ ਦਾ ਅਧਿਕਾਰ ਮਿਲ ਜਾਏਗਾ।
ਠੀਕ। ਹਾਂਜੀ।
ਤੁਹਾਡਾ ਜੋ ਵੀ ਹੁਣ ਹੋਣਾ ਨੁਕਸਾਨ ਉਹ ਤੇ ਹੋਣਾ ਹੀ ਹੈ, ਬਟ ਇਹ ਹੈ ਕਿ ਲੰਬਾ ਜੇਲ੍ਹ ਜਾਣ ਤੋਂ ਬਚ ਜਾਓਗੇ, ਘੱਟ ਨੁਕਸਾਨ ਹੋਊਗਾ, ਤੁਹਾਡਾ ਬਚਾਅ ਵੀ ਹੋ ਸਕਦਾ।
ਹਾਂਜੀ। ਘੱਟ ਨੁਕਸਾਨ ਹੋਊਗਾ।
ਔਰ ਜੇ ਤੁਹਾਡੇ ਤੇ ਗਲਤ ਕਾਰਵਾਈ ਹੋਈ ਸੀ, ਮੰਨ ਲਓ ਮੇਨ ਕੇਸ ਕੁਲਵਿੰਦਰ ਵੀਰ ਨੇ ਸੁਨੀਲ ਮੱਲਨ ਤੇ ਝੂਠਾ ਪਾਇਆ ਸੀ, ਉਹ 'ਚ ਮੈਨੂੰ ਪੀਓ ਵੀ ਡਿਕਲੇਅਰ ਕਰਾ ਲਿਆ ਸੀ ਤੇ ਮੈਂ ਪੀਓ ਤੋਂ ਵੀ ਬਚ ਗਿਆ ਤੇ ਝੂਠੇ ਕੇਸ ਤੋਂ ਵੀ ਬਚ ਗਿਆ, ਤੇ ਫਿਰ ਮੈਂ ਕੁਲਵਿੰਦਰ ਸਿੰਘ ਦੇ ਪੂਰੇ ਟੱਬਰ ਦੇ ਰੋਟੀ ਪਾਣੀ, ਮਕਾਨ, ਜਿੰਨੀ ਜ਼ਮੀਨ ਜਾਇਦਾਦ ਹੈ ਸਾਰੀ ਲੈਣ ਦਾ ਅਧਿਕਾਰੀ ਬਣ ਸਕਦਾ ਸੈਕਸ਼ਨ ਤਿੰਨ ਸੌ ਸਤਵੰਜਾ ਸੀ ਆਰ ਪੀ ਸੀ 'ਚ, ਤੇ ਨਾਲ ਸਰਕਾਰ ਦੇ ਖਿਲਾਫ ਵੀ ਕੇਸ ਪਾਉਂਗਾ।
ਹਾਂਜੀ। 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 ਸਾਰਾ ਕੁਝ।
ਹੁਣ ਜਿਹੜੇ ਉਹ ਇੰਟਰਨੈਸ਼ਨਲ ਸਾਡੇ ਐਨ ਆਰ ਆਈ ਭਰਾ ਸੀ ਇੰਗਲੈਂਡ ਤੋਂ ਜਿਹੜੇ ਆਏ ਸੀ, ਜਿਨ੍ਹਾਂ ਨੂੰ ਝੂਠੇ ਮਰਡਰ ਕੇਸ ਫਸਾਇਆ, ਮੇਰੀ ਉਮੀਦ ਹੈ ਮੈਂ ਘੱਟੋ ਘੱਟ ਸੌ ਜਾਂ ਦੋ ਸੌ ਕਰੋੜ ਦਾ ਮੁਕੱਦਮਾ ਸਰਕਾਰ ਤੇ ਪਾਉਣਾ ਹੈ ਔਰ ਸਰਕਾਰ ਤੋਂ ਮੁਆਵਜ਼ਾ ਲਵਾਂਗਾ ਮੈਂ।
ਅੱਛਾ ਜੀ। ਹਾਂਜੀ। ਠੀਕ ਹੈ। ਅੱਛਾ ਜੀ। ਸਰਕਾਰ ਤਾਂ ਪਹਿਲਾਂ ਹੀ ਕਰਜ਼ੇ 'ਚ ਹੈ ਜੀ।
ਨਹੀਂ, ਆਪਾਂ ਹਿਮਾਚਲ ਸਰਕਾਰ ਦੀ ਗੱਲ ਕਰਦੇ ਹਾਂ, ਹੋਵੇ ਕਰਜ਼ੇ 'ਚ ਜਿਹੜੇ ਅਫਸਰਾਂ ਨੇ ਗਲਤ ਰਿਪੋਰਟਾਂ ਬਣਾਈਆਂ ਆ ਹੋਰ ਲੈ ਲੈਣਗੇ ਕਰਜ਼ਾ, ਜੇ ਨਾ ਦੇਣਗੇ ਮੈਂ ਇੰਟਰਨੈਸ਼ਨਲ ਕੋਰਟ ਲਾਅ 'ਚ ਚਲਾ ਜਾਣਾ, ਠੀਕ ਹੈ ਕਿ ਨਹੀਂ?
ਅੱਛਾ ਜੀ, ਮੈਂ ਠੀਕ ਹੈ। ਠੀਕ, ਹੋਰ ਲੈ ਲੈਣਗੇ ਕਰਜ਼ਾ। ਸਰਕਾਰਾਂ ਨੂੰ ਤਾਂ ਸੌਖਾ ਮਿਲ ਜਾਂਦਾ ਕਰਜ਼ਾ। ਠੀਕ ਹੈ ਜੀ।
ਤੇ ਉੱਥੇ ਜਾ ਕੇ ਲੜਾਈ ਲੜ ਲਾਂਗੇ, ਹਰਜ ਕੀ ਹੈ, ਕੋਈ ਔਖਾ ਕੰਮ ਤੇ ਨਹੀਂ।
ਠੀਕ ਹੈ ਜੀ।
ਸੋ ਲੀਗਲ ਓਬਲੀਗੇਸ਼ਨ ਤੁਹਾਨੂੰ ਦੱਸ ਦਿੱਤੀਆਂ ਕਿ ਆਪਣੀ ਜਿਹੜੀ ਵੀ ਪ੍ਰੋਸੀਡਿੰਗ ਹੈ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਕਰੇ, ਤੇ ਇਵੇਜਨ ਦੀ ਕਨਸੀਕੁਐਂਸਿਸ ਇਹੋ ਹੀ ਹੈ ਕਿ ਉਹਦੇ ਤੇ ਕਿਸੇ ਵੀ ਥਾਂ ਤੇ ਉਹਨੂੰ ਫੜਿਆ ਜਾ ਸਕਦਾ।
ਹਾਂਜੀ। ਠੀਕ
ਜੇ ਉਹਦੀ ਉਹ ਪੈਰਵਾਈ ਕਰਦਾ ਰਵੇ ਤੇ ਫਿਰ ਉਹਦਾ ਬਚਾਅ ਹੋ ਸਕਦਾ, ਉਹ ਆਪਣੀ ਰਿਪਰੈਜ਼ੈਂਟੇਸ਼ਨ ਦੇਵੇ ਤੇ ਸਹੀ ਤਰੀਕੇ ਨਾਲ ਪੇਸ਼ ਆਵੇ ਤੇ ਬਹੁਤ ਸਾਰੇ ਫਾਇਦੇ ਉਹਨੂੰ ਮਿਲ ਸਕਦੇ ਨੇ ਜੀ।
ਠੀਕ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਬਿਲਕੁਲ ਸਮਝ ਆ ਗਿਆ ਹੋਵੇਗਾ ਕਿ ਪੀਓ ਦਾ ਮਤਲਬ ਕੀ ਹੁੰਦਾ ਹੈ। ਸੋ ਵਕੀਲ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸੌਖੇ ਸ਼ਬਦਾਂ ਦੇ ਨਾਲ ਉਦਾਹਰਨਾਂ ਦੇ ਕੇ ਐਕਸਪਲੇਨ ਕਰਕੇ ਸਮਝਾਇਆ ਹੈ। ਸੋ ਇਸ ਤਰ੍ਹਾਂ ਦੇ ਤੇ ਹੋਰ ਐਪੀਸੋਡ ਦੇਖਦੇ ਰਹਿਣ ਦੇ ਲਈ ਸਾਡੇ ਨਾਲ ਬਣੇ ਰਹਿਣਾ, ਤੇ ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਕੋਈ ਹੋਰ ਤੁਸੀਂ ਕੁਝ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਸੋ ਇਸ ਖਾਸ ਐਪੀਸੋਡ ਦੇ ਵਿੱਚ ਫਿਲਹਾਲ ਇੰਨਾ ਹੀ। ਇਸ ਖਾਸ ਜਾਣਕਾਰੀ ਦੇ ਲਈ ਵਕੀਲ ਸਾਹਿਬ ਦਾ ਇੱਥੇ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਰਿਕੁਐਸਟ ਮੰਨ ਕੇ ਤੁਹਾਡੇ ਤੱਕ ਜੋ ਇਹ ਤੁਹਾਡੀ ਇੱਕ ਬਹੁਤ ਦੁਵਿਧਾ ਵਾਲੇ, ਸਾਨੂੰ ਵੀ ਬਹੁਤ ਲੋਕ ਪੁੱਛ ਰਹੇ ਸੀ ਕੀ ਮਤਲਬ ਹੈ, ਉਹਨੂੰ ਤੁਹਾਡੀ ਦੁਵਿਧਾ ਨੂੰ ਦੂਰ ਕੀਤਾ। ਸੋ ਧੰਨਵਾਦ ਹੈ ਜੀ ਸਾਡੇ ਵੱਲੋਂ, ਤੇ ਜਾਂਦੇ ਜਾਂਦੇ ਸਾਰੇ ਦੋਸਤਾਂ ਨੂੰ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਖਾਲਸਾ।
ਦੇਖੋ ਜੀ, ਬਾਬਾ ਨਾਨਕ ਜੀ ਨੇ ਨਾ ਡਿਊਟੀਆਂ ਲਾਈਆਂ ਹਰ ਬੰਦੇ ਦੀਆਂ ਦਸਵੰਧ ਕੱਢਣ ਦੀਆਂ, ਤੇ ਆਪਾਂ ਤੁਹਾਡੇ ਜਰੀਏ ਦਸਵੰਧ ਮਾੜਾ ਮੋਟਾ ਕੱਢ ਦਿੰਦੇ ਹਾਂ, ਕੁਝ ਮਾੜੇ ਬੰਦਿਆਂ ਦੀ ਫ੍ਰੀ ਮਦਦ ਕਰ ਦਿੰਦੇ ਹਾਂ, ਤੇ ਕਈਆਂ ਕੋਲ ਪੈਸੇ ਵੀ ਮੋਟੇ ਲੈ ਲੈਂਦੇ ਹਾਂ।
ਹਾਂ, ਹਾਂਜੀ। ਠੀਕ ਗੱਲ ਹੈ। ਠੀਕ।
ਇਹ ਤੇ ਰਲਵਾਂ ਮਿਲਵਾਂ ਕੰਮ ਹੈ, ਬਾਕੀ ਕੰਮ ਕਰੋ, ਰਿਜ਼ਲਟ ਦਿਓ ਤੇ ਲੋਕਾਂ ਨੂੰ ਪੈਸੇ ਨਹੀਂ ਚੁੱਭਦੇ।
ਸਹੀ ਗੱਲ ਹੈ। ਹਾਂਜੀ।
ਸੋ ਬਾਬੇ ਨਾਨਕ ਦੇ ਹੁਕਮ ਦੇ ਹਿਸਾਬ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਨਤਾ ਨੂੰ ਸਹੀ ਗਾਈਡੈਂਸ, ਸਹੀ ਅਵੇਅਰਨੈਸ ਦਈਏ, ਕਿ ਐਵੇਂ ਮਤਲਬ ਇੱਧਰ ਉੱਧਰ ਜੋ ਵੀ ਮਰਜ਼ੀ ਬੋਲਦੇ ਰਹਾਂਗੇ ਗਲਤ ਮਲਤ, ਬੋਲਣ ਦਾ ਲਾਇਸੈਂਸ ਵਾਲੀ ਟੀਮ ਹੈ।
ਸਹੀ। ਹਾਂਜੀ।
ਸੋ ਜੋ ਬੋਲਦੇ ਹਾਂ ਲੀਗਲ ਬੋਲਦੇ ਹਾਂ, ਵੈਲਿਊਏਬਲ ਬੋਲਦੇ ਹਾਂ, ਤਾਂ ਕਿ ਹਰ ਭੈਣ ਭਰਾ ਨੂੰ ਉਹਦਾ ਫਾਇਦਾ ਮਿਲ ਸਕੇ।
ਠੀਕ ਹੈ ਜੀ। ਠੀਕ, ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ੍ਰੀ ਅਕਾਲ।